ਕਿਵੇਂ ਆ ਹਰਮਨ?
ਵਧੀਆ ਵਧੀਆ, ਹੋਰ ਮੋਲ ਕਿਵੇਂ ਆ?
ਵਧੀਆ, ਵੱਢ ਲਿਆ ਝੋਨਾ?
ਹਾਂ, ਝੋਨਾ ਵੱਢਤਾ ਯਾਰ।
ਕੀ ਹਿਸਾਬ ਨਿਕਲਿਆ?
60 ਹੀ ਆ ਯਾਰ।
60 ਮਣ ਤਾਂ ਬਹੁਤ ਆ, ਮੇਰਾ ਤਾਂ ਆਪ 60 ਮਣ ਹੀ ਨਿਕਲਿਆ।
ਉਹ ਤੇਰਾ 60 ਮਣ ਨਿਕਲਿਆ ਆ, ਮੇਰਾ 60 ਗੱਟੇ ਨਿਕਲੇ ਆ।
60 ਗੱਟੇ ਓਏ?
ਹੋਰ ਹੀ ਯਾਰ।
ਫੇਰ ਤਾਂ ਬਾਹਲਾ ਮੰਦਾ ਰਹਿ ਗਿਆ ਤੂੰ ਤਾਂ ਯਾਰ।
ਹੋਰ ਝੋਨਾ ਨਿਕਲਦਾ ਨੀ ਹੁਣ, ਖੇਤੀ 'ਚ ਹੈ ਨਹੀਂ ਯਾਰ, ਹੁਣ ਤੰਤੇ ਹੈ ਨਹੀਂ। ਮੈਂ ਤਾਂ ਵਾਹਣ ਗਾਂਹ ਠੇਕੇ ਤੇ ਦੇ ਦੇਣਾ ਯਾਰ, ਠੇਕੇ ਵਾਲੇ ਵਧੀਆ ਰਹਿੰਦੇ ਆ।
ਚੱਲ ਸਹੀ, ਵਧੀਆ ਨਜ਼ਾਰੇ ਆ ਠੇਕੇ ਵਾਲਿਆਂ ਨੂੰ ਤਾਂ।
ਹਾਂ, ਮੈਂ ਤਾਂ ਕਹਿੰਦਾ ਠੇਕੇ ਤੇ ਵਾਹਣ ਦੇ ਦੇਣਾ ਯਾਰ।
ਚੱਲ ਠੀਕ ਆ।
ਚੱਲ ਠੀਕ ਆ ਫਿਰ।
ਕਿਵੇਂ ਆ ਹਰਗੋਪਾਲ?
ਠੀਕ ਆ ਅਨਮੋਲ, ਕਿਵੇਂ ਆ?
ਵਧੀਆ, ਬਹਿ ਜਾ।
ਹੋਰ ਸੁਣਾ।
ਵਧੀਆ, ਵੱਢ ਲਿਆ ਝੋਨਾ ਓਏ?
ਹਜੇ ਤਾਂ ਯਾਰ ਹਰਾ।
ਠੀਕ ਆ, ਮੈਂ ਤਾਂ ਵੱਢ ਲਿਆ ਸੀ।
ਠੀਕ ਆ।
ਉਹਨੇ ਵੀ ਵੱਢ ਲਿਆ ਹਰਮਨ ਨੇ, ਤੇਰੇ ਨਾਲ ਹੀ ਲਾਏ ਸੀ ਅਸੀਂ ਤਾਂ।
ਹਾਂ, ਲਾਇਆ ਨਾਲ ਹੀ ਸੀ।
ਉਹ ਹੋ ਜਾਂਦਾ, ਪਾਣੀ ਪੂਣੀ ਜ਼ਿਆਦਾ ਲਾਤਾ ਹੋਊਗਾ ਤੂੰ।
ਹਾਂ, ਪਾਣੀ ਵੱਧ ਲਾ। ਕਿੰਨਾ ਕੁ ਨਿਕਲਿਆ ਉਹਦਾ ਫਿਰ?
ਪਤਾ ਨਹੀਂ, ਮੈਂ ਤਾਂ ਵੇਖ ਕੇ ਆਇਆ ਸੀ, ਮੈਂ ਗੱਲ ਤਾਂ ਸੁਣੀ ਹੈਗੀ।
ਹੂੰ।
ਉਹ ਕਹਿੰਦਾ ਨਾ ਖੇਤੀ ਕਰਨੀ ਨਹੀਂ ਮੈਂ ਅਗਲੀ ਵਾਰ ਨੂੰ, ਸ਼ਾਇਦ ਉਹ ਵਾਹਣ ਠੇਕੇ ਤੇ ਦਊਗਾ। ਮੈਂ ਗੱਲ ਕਰੂੰਗਾ ਅਗਲੀ ਵਾਰ ਨੂੰ ਉਹਦੇ ਨਾਲ, ਵਾਹਣ ਠੇਕੇ ਤੋਂ ਤਾਂ ਮੈਂ ਲੈਣਾ ਗਾ।
ਚੱਲ ਠੀਕ ਆ ਫਿਰ, ਮੈਂ ਜਾਨਾ ਯਾਰ, ਮੈਨੂੰ ਕੰਮ ਆ ਯਾਦ ਆ ਗਿਆ ਸੀ।
ਚੱਲ ਠੀਕ ਆ।
ਕਿਵੇਂ ਆ ਗਿਆਨੀ?
ਠੀਕ ਆ ਠੀਕ ਆ ਹਰਗੋਪਾਲ, ਹੋਰ ਕਿਵੇਂ ਆ?
ਠੀਕ ਆ, ਕੀ ਕਰਨ ਲੱਗ ਗਿਆ?
ਉਹ ਯਾਰ ਕਰਚੇ ਵੱਢਦੇ ਘੇਰਾ, ਮੈਂ ਵੱਢ ਦੇ, ਮੈਂ ਕਣਕ ਬੀਜਾਂਗੇ।
ਉਹ ਤਾਂ ਚੱਲ ਠੀਕ ਆ, ਮੈਂ ਸੁਣਿਆ ਤੂੰ ਵਾਹਣ ਠੇਕੇ ਦੇਣਾ ਯਾਰ ਗਾਂਹ ਨੂੰ।
ਹਾਂ, ਠੇਕੇ ਦੇਣਾ ਹੀ ਗਾਂਹ ਨੂੰ ਹੁਣ।
ਮੈਨੂੰ ਦੇ ਦੀਂ।
ਕੋਈ ਨਾ, ਕਰ ਲੈ ਗੱਲ, 3-4 ਮਹੀਨੇ ਹੋਏ ਤਾਂ ਪਏ ਆ, ਠੇਕੇ ਕਿਹੜਾ ਹੁਣੀ ਹੋਣ ਲੱਗੇ ਆ।
ਉਹ ਤੂੰ ਹੁਣੇ ਹੀ ਗੱਲ ਹੀ ਨਿਬੇੜ ਤੂੰ।
ਹੁਣੇ ਕਰ।
ਹਾਂ।
ਦੱਸ ਦੇ ਤੂੰ ਆਪ ਹੀ ਕਿੰਨੇ ਦਾ ਜਾਏ।
75,000 ਨੂੰ ਵਾਹਣ ਪੱਕਾ।
75 ਥੋੜਾ ਯਾਰ, 75।
ਚੱਲ 70,000 ਨੂੰ ਪੱਕਾ ਯਾਰ ਵਾਹਣ ਬਸ।
ਪੈਸੇ ਮੈਂ ਨਗਦ ਲੈਣੇ ਆ।
ਸਾਰੇ ਨਗਦ।
5 ਕਿੱਲੇ ਵਾਹਣ ਦੇ ਤੈਨੂੰ ਮਿਣ ਕੇ ਦਊਂਗਾ।
ਬਸ ਠੀਕ ਆ।
ਸਾਰੇ ਪੈਸੇ ਤੈਨੂੰ ਨਗਦ ਲਊਂਗਾ ਇੱਕ ਕਿਸ਼ਤ ਹੀ।
ਬਸ ਠੀਕ ਆ, ਸਾਰਾ ਇੱਕ ਕਿਸ਼ਤ ਤੇ ਸਾਰੇ ਜਿੱਦੇ ਵਾਹਣ ਚ ਵੜਿਆ।
ਹਾਂ।
ਨਗਦ ਪੈਸੇ ਸਾਰੇ ਦੇ ਦੂੰ ਤੈਨੂੰ।
ਠੀਕ ਆ, ਹੱਥ ਨੇ ਗੱਲ ਕਰ ਲਈ।
ਬਸ ਆਥਣੇ ਆਪਾਂ ਗੱਲ ਕਰਕੇ ਲੈ ਕਰ ਲਾਂਗੇ ਤੇ 10,000 ਰੁਪਇਆ ਤੈਨੂੰ ਸਾਈ ਦੇ ਦੂੰਗਾ ਮੈਂ।
ਲੈਖ ਲਗਾ ਕਰ ਲਈ। ਠੀਕ ਬਸ ਠੀਕ ਆ, ਤੇਰੇ ਨਾਲ ਆਪਣੀ ਜ਼ਬਾਨ ਹੋ ਗਈ, ਤੈਨੂੰ ਵਾਹਣ ਪੱਕਾ ਹੀ ਹੋ ਗਿਆ ਬਸ।
ਬਸ ਠੀਕ।
ਓਏ ਆਪਾਂ ਨੂੰ ਵਧਗਾ ਓਏ, ਨਗਦ ਰੁਪਈਏ ਮਿਲ ਜਾਣਗੇ 78,000 ਨੂੰ, ਆਪ ਹੀ ਕਹਿ ਗਿਆ। ਆਪਾਂ ਐਵੇਂ ਸੋਚੀ ਜਾਂਦੇ ਵਾਹਣ ਕੀ ਦਵਾਂਗੇ ਠੇਕੇ ਤੇ।
ਕਿਵੇਂ ਹਰਮਨ ਓਏ?
ਵਧਗਾ ਵਧਗਾ ਮੋੜ।
ਆਹ ਕਿਵੇਂ ਤੇਰੇ ਕੋਲੋਂ ਗਿਆ ਓਏ? ਚਲ ਇਹ ਤਾਂ ਆਇਆ ਹੋਊਗਾ, ਮੈਂ ਤੇਰੇ ਨਾਲ ਇੱਕ ਗੱਲ ਕਰਨ ਆਇਆ ਸੀ।
ਕੀ?
ਮੈਂ ਤੂੰ ਕਹਿੰਦਾ ਸੀ ਵਾਹਣ ਠੇਕੇ ਤੇ ਦੇਂਗਾ ਗਾਂਹ ਨੂੰ, ਮੈਨੂੰ ਹੀ ਦੇ ਦੀਂ।
ਹਾਂ ਬਾਈ। ਨਹੀਂ ਬਈ, ਵਾਹਣ ਆਪਣਾ ਲੱਗ ਗਿਆ ਯਾਰ।
ਕਿਉਂ, ਕਿਹੜਾ ਲੈ ਗਿਆ?
ਆ ਹਰਗੋਪਾਲ ਹੁਣੀ ਗੱਲ ਕਰਕੇ ਗਿਆ, 5 ਮਿੰਟ ਹੀ ਹੋਇਆ ਯਾਰ।
ਇਹ ਤਾਂ ਬੜਾ ਚਲਾਕ ਨਿਕਲਿਆ ਓਏ। ਉਹ ਚੱਲ ਯਾਰ ਉਹ ਤਾਂ ਛੱਡ, ਇਹਨੇ ਕਿੰਨਾ ਕੁ ਲਾਇਆ ਹੋਊਗਾ?
ਕਿਉਂ, ਕੀ ਹੋ ਗਿਆ?
ਝੋਨਾ ਘੱਟ ਹੀ ਨਿਕਲਿਆ, 50 55,000 ਲਾਇਆ, 60,000 ਨੂੰ ਦੇ ਦੀਂ ਮੈਨੂੰ।
ਨਹੀਂ ਬਾਈ, ਆਪਣੀ ਉਹਨਾਂ ਜ਼ਬਾਨ ਹੋ ਗਈ, 38,000 ਰੁਪਇਆ ਲੈਣਾ ਉਹ ਤੋਂ ਨਗਦ ਰੁਪਈਏ ਜਮਾਂ। ਇੱਕ ਕਿਸ਼ਤ ਜੀ, ਹਾਂ ਬਾਈ।
78,000? ਲੈ।
ਝੋਨਾ ਹੀ ਵੱਢ ਕੇ ਆਇਆ ਪਿਆ ਵਾ ਝੋਨਾ ਵੀ ਸੁੱਕਾ ਜਾਂਦਾ।
ਬਾਈ ਮੈਨੂੰ 10,000 ਰੁਪਈਆ ਦੇ, ਬੁਲਟ ਤੇ ਅਲੋਏ ਵੀਲ ਪਵਾ ਕੇ ਲਿਆਉਣੇ ਆ।
ਹਾਂ, ਕਿਵੇਂ ਆ? ਓਏ ਹੁਣ ਤਾਂ ਨਹੀਂ ਪੈਸੇ, ਝੋਨਾ ਆਇਆ ਉਦੋਂ ਆਉਣਗੇ।
ਉਹ ਝੋਨੇ ਨੂੰ ਕੀ ਆ, ਤੂੰ ਮੈਨੂੰ ਪੈਸੇ ਦੇ, ਨਾਲੇ ਮੈਂ ਸ਼ਰਟਾਂ ਸ਼ੁਲਟਾਂ ਲੈ ਕੇ ਆਉਣੀਆਂ।
ਤੇ ਤੇਰੇ ਨਾਲ ਮੇਰਾ ਵਾਅਦਾ, ਜਿਹੜਾ ਝੋਨੇ ਦਾ ਝਾੜ ਹੋਇਆ ਮੰਡੀ 'ਚ, ਜਿੰਨੇ ਦਾ ਉਹ ਵਿਕ ਗਿਆ, ਉਹ ਤੇਰੇ ਹੀ ਹੋਣਗੇ।
ਪੱਕਾ?
ਹਾਂ, ਪੱਕਾ ਤੇਰੇ ਆ।
ਹੇ ਰੱਬਾ, ਝੋਨੇ ਚੋਂ ਝਾੜ ਹੀ ਝਾੜ ਕੱਢਦੀ, ਝੋਨਾ ਭਾਵੇਂ ਘੱਟ ਹੀ ਕੱਢੀ।
ਨਹੀਂ, ਤੇਰੇ ਮਗਰ ਲਾਈ ਰੁਪਏ ਮੈਂ ਤਾਂ ਝੋਨੇ ਦੀ ਫੋਕ ਬਣਾ ਝੋਨੇ ਦੀ ਫੋਕ ਬਣਾ।
ਨਾ। ਮੈਂ ਤੂੰ ਹੀ ਤਾਂ ਕਿਹਾ।